ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel JJ Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦਾ ਜੋ ਆਪਾਂ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਖੂਬਸੂਰਤ ਜਗ੍ਹਾ ਤੇ ਕਿੰਨੀ ਵਧੀਆ ਲੋਕੇਸ਼ਨ ਦੇ ਉੱਪਰ ਇਹ ਘਰ ਜੋ ਬਣਿਆ ਹੋਇਆ ਹੈ ਜੀ। ਇਹ ਘਰ ਆਪਾਂ ਨੂੰ ਮਿਲ ਜੂਗਾ ਜੀ ਵੇਖਣ ਨੂੰ, ਕੌਲੀਆਂ ਕਲਾਂ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਘਰ ਨੂੰ ਜੋ ਗਲੀ ਲੱਗਦੀ ਹੈ, ਤੁਸੀਂ ਦੇਖ ਸਕਦੇ ਹੋ ਜੀ, ਤਕਰੀਬਨ 10 ਤੋਂ 15 ਫੁੱਟ ਚੌੜੀ ਇਹ ਗਲੀ ਲੱਗਦੀ ਹੈ ਜੀ। ਦੋਸਤੋ, ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਘਰ ਤੁਸੀਂ ਦੇਖ ਸਕਦੇ ਹੋ ਜੀ, ਪੁਰਾਣਾ ਜੋ ਇਹ ਟਾਈਪ ਦਾ ਬਾਲਿਆਂ ਦੀ ਛੱਤਾਂ ਵਾਲਾ ਇਹ ਘਰ ਬਣਿਆ ਹੋਇਆ ਜੀ। ਘਰ ਦੀ ਫਰੰਟ ਸਾਈਡ ਦੇ ਵਿੱਚ ਤੁਸੀਂ ਵਿਹੜਾ ਦੇਖ ਸਕਦੇ ਹੋ ਜੀ, ਵਧੀਆ ਖੁੱਲ੍ਹਾ ਡੁੱਲ੍ਹਾ ਵਿਹੜਾ ਹੈ ਜੀ। ਮਾਲਕਾਂ ਨੇ ਬਹੁਤ ਵੱਡੀ ਮਜਬੂਰੀ ਕਰਕੇ ਦੋਸਤੋ ਇਹ ਘਰ ਵੇਚਣਾ ਹੈ ਜੀ। ਬਹੁਤ ਹੀ ਘੱਟ ਬਜਟ ਦੇ ਵਿੱਚ ਇਹ ਘਰ ਮਿਲ ਜੂਗਾ ਜਿਸ ਵੀ ਕਿਸੇ ਗਰੀਬ ਭੈਣ ਭਾਈ ਨੇ ਘਰ ਖਰੀਦਣਾ ਹੈ ਜੀ। ਬਾਲਿਆਂ ਦੀ ਛੱਤ ਪਈ ਹੋਈ ਹੈ ਜੀ ਪੂਰੇ ਘਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਾਥਰੂਮ ਦੇ ਵਿੱਚ ਵੀ ਵਧੀਆ ਜੋ ਵਾਟਰ ਸਪਲਾਈ ਦਾ ਕੰਮ ਹੈ ਜੀ, ਖੁੱਲ੍ਹਾ ਡੁੱਲ੍ਹਾ ਬਾਥਰੂਮ ਹੈ ਜੀ। ਦੋਸਤੋ, ਇਹ ਘਰ 4.5 ਮਰਲੇ ਜਗ੍ਹਾ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਜੀ। ਤੁਸੀਂ ਰਸੋਈ ਦਾ ਏਰੀਆ ਦੇਖ ਸਕਦੇ ਹੋ ਤੇ ਅੱਗੇ ਜੋ ਰੂਮ ਦੇਖ ਸਕਦੇ ਹੋ ਤੁਸੀਂ, ਬਾਲਿਆਂ ਦੀ ਛੱਤ ਵਾਲਾ ਰੂਮ ਹੈ ਜੀ। ਖੁੱਲ੍ਹਾ ਡੁੱਲ੍ਹਾ ਜੋ ਰੂਮ ਹੈ, ਵਧੀਆ ਰੰਗ ਰੋਗਨ ਕਰਿਆ ਹੋਇਆ ਜੀ। ਪੂਰੇ ਘਰ ਦੇ ਵਿਹੜੇ ਦੇ ਵਿੱਚ ਜੋ ਸੀਮੈਂਟ ਦਾ ਕਾਲਾ ਫਰਸ਼ ਲੱਗਿਆ ਹੋਇਆ ਦੋਸਤੋ। 4.5 ਮਰਲੇ ਜਗ੍ਹਾ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਲਾਲ ਲਕੀਰ ਦੇ ਅੰਦਰ ਇਹ ਘਰ ਜੋ ਬਣਿਆ ਹੋਇਆ ਜੀ। ਕਿਸੇ ਨੇ ਵੀ ਘਰ ਖਰੀਦਣਾ ਤਾਂ ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਜੋ ਖਰੀਦ ਸਕਦੇ ਹੋ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ, ਤੁਸੀਂ ਮਾਲਕਾਂ ਤੋਂ ਜਾਣਕਾਰੀ ਲੈ ਸਕਦੇ ਹੋ। ਘਰ ਬਹੁਤ ਹੀ ਵਧੀਆ ਤੇ ਸੋਹਣੀ ਤੇ ਖੂਬਸੂਰਤ ਲੋਕੇਸ਼ਨ ਦੇ ਉੱਪਰ ਇਹ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਜੀ। 5.5 ਲੱਖ ਰੁਪਈਆ ਰੇਟ ਤੇ 4.5 ਮਰਲੇ ਜਗ੍ਹਾ ਇਹ ਆਪਾਂ ਨੂੰ ਮਿਲ ਜੂ ਜੀ। ਬਾਕੀ ਰੇਟ ਦੇ ਵਿੱਚ ਮਾਣ ਤਾਣ ਹੋ ਜੂਗਾ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲ ਕਰਕੇ ਅਗਰ ਘਰ ਖਰੀਦਣਾ ਚਾਹੁੰਦੇ ਹੋ ਜੀ ਤਾਂ ਸਿੱਧੀ ਗੱਲ ਕਰਕੇ ਜੋ ਘਰ ਖਰੀਦ ਸਕਦੇ ਹੋ। ਰੇਟ ਦੇ ਵਿੱਚ ਤੁਹਾਡਾ ਮਾਣ ਤਾਣ ਕਰ ਦਿੱਤਾ ਜਾਵੇਗਾ। ਕੌਲੀਆਂ ਕਲਾਂ ਪਿੰਡ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਜੋ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕਿਸੇ ਜਗ੍ਹਾ ਜਾਂ ਪਲਾਟ ਦੀ ਐਡ ਸਾਡੇ ਕੋਲੋਂ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ। ਸਾਨੂੰ ਆਪਣੇ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ। ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਆ ਜੋ ਲਗਾ ਦਾਂਗੇ।
ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਸੋ ਦੋਸਤੋ, ਅੱਜ ਦਾ ਅਗਰ ਘਰ ਇਹ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ, ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਕੌਲੀਆਂ ਕਲਾਂ ਪਿੰਡ ਦੀ ਲੋਕੇਸ਼ਨ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। 4.5 ਮਰਲੇ ਜਗ੍ਹਾ ਹੈ ਜੀ, 5.5 ਲੱਖ ਰੁਪਈਆ ਮਾਲਕਾਂ ਵੱਲੋਂ ਰੇਟ ਹੈ, ਬਾਕੀ ਮੌਕੇ ਦਾ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਆਸ ਕਰਦੇ ਹਾਂ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਤਾਂ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।